ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਇੱਕ ਭੈਣ ਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਆਪਣੇ ਘਰੇ ਮੁਰਗੀਆਂ ਰੱਖ ਕੇ ਹੀ ਕਮਾ ਲੈਂਦੀ ਆ ਲੱਖਾਂ ਰੁਪਈਏ ਤੇ ਆਪਣੇ ਘਰਦਿਆਂ ਦਾ ਦਿੰਦੀ ਆ ਸਾਥ। ਆਪਾਂ ਗੱਲਬਾਤ ਕਰਦੇ ਹਾਂ ਭੈਣ ਦੇ ਨਾਲ ਤੇ ਜਾਣਾਂਗੇ ਕੀ ਕੀ ਮੁਸ਼ਕਲਾਂ ਤੇ ਕਿਵੇਂ ਕਿਵੇਂ ਇਹ ਕੰਮ ਉਹ ਕਰਦੇ ਆ ਤੇ ਕੀ ਕੀ ਇਸ ਕੰਮ ਦੇ ਫਾਇਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਹੁਣੇ ਆਪਾਂ ਗੱਲ ਕੀਤੀ ਵੀ ਤੁਸੀਂ ਵਧੀਆ ਇਨਕਮ ਕਰ ਰਹੇ ਹੋ ਮੁਰਗੀਆਂ ਰੱਖ ਕੇ, ਤੇ ਮੁਰਗੀਆਂ ਰੱਖਣ ਦਾ ਪਹਿਲਾਂ ਤਾਂ ਇਹ ਦੱਸੋ ਵੀ ਆਈਡੀਆ ਕਿਵੇਂ ਆਇਆ ਤੁਹਾਨੂੰ?
ਵੀਰੇ, ਮੁਰਗੀਆਂ ਰੱਖਣ ਦਾ ਆਈਡੀਆ ਤਾਂ ਆਇਆ ਕਿਉਂਕਿ ਸਿਆਲਾਂ ਦੇ ਵਿੱਚ ਆਪਾਂ ਨੂੰ ਠੰਡ ਤੋਂ ਆਂਡਿਆਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ, ਤੇ ਇੱਕ ਵਾਰੀ ਆਪਾਂ ਮੁਰਗੀ ਰੱਖ ਲਈਏ ਤੇ ਇਹਦੀ ਆਪਾਂ ਨੂੰ 5 ਸਾਲ ਇਨਕਮ ਆਉਂਦੀ ਆ, ਕਿਉਂਕਿ ਇਹਦੀ ਮਿਆਦ ਹੁੰਦੀ ਆ ਵੀ 5 ਸਾਲ ਇਹਨੇ ਆਂਡੇ ਦੇਣੇ ਆ ਮੁਰਗੀ ਨੇ ਇੱਕ ਨੇ, ਤੇ ਫਿਰ ਵੀਰੇ ਇਹਦੇ ਚ ਮੁਨਾਫਾ ਤਾਂ ਬਹੁਤ ਜ਼ਿਆਦਾ ਹੁੰਦਾ ਵਾ। ਤੇ ਬਾਕੀ ਆਂਡਿਆਂ ਦੀ ਤਾਂ ਮੰਗ ਦੇਸੀਆਂ ਦੀ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਹੁੰਦੀ ਆ।
ਸਰਦੀਆਂ ਗਰਮੀਆਂ ਚੱਲਦੀ ਰਹਿੰਦੀ।
ਹਾਂਜੀ, ਗਰਮੀ 'ਚ ਜੇ ਆਂਡੇ ਆਪਣੇ ਘੱਟ ਵਿਕਦੇ ਆ ਤਾਂ ਆਪਾਂ ਕੀ ਕਰ ਸਕਦੇ ਆ, ਆਪਾਂ ਬੱਚੇ ਕਢਾ ਸਕਦੇ ਉਹਨਾਂ ਦੇਸੀ ਆਂਡਿਆਂ ਦੇ, ਤੇ ਉਹਦੇ ਨਾਲ ਆਪਣੇ ਹੋਰ ਵੀ ਬੱਚੇ ਵੱਧ ਸਕਦੇ ਆ ਉਹਦੇ ਨਾਲ।
ਮਤਲਬ ਅਗਲੇ ਸੀਜ਼ਨ ਵਾਸਤੇ ਫਾਇਦਾ ਲਾ ਭੈਣ ਜੀ, ਤੁਸੀਂ ਪਹਿਲਾਂ ਇਹ ਦੱਸੋ ਵੀ ਜਿਹੜੇ ਪਿੱਛੇ ਫਿਰਦੇ ਆ, ਕਿਹੜੀ ਨਸਲ ਦੇ ਮੁਰਗੇ ਮੁਰਗੀਆਂ ਇਹ?
ਹਾਂਜੀ ਹਾਂਜੀ, ਫਿਰ ਇਹ ਵੀਰੇ ਦੇਸੀ ਹੁੰਦੇ ਆ, RBF ਇਦਾਂ ਦਾ ਕੁਝ ਵੱਜਦੇ, ਮੇਰੇ ਹਸਬੰਡ ਨੂੰ ਇਸ ਬਾਰੇ ਪਤਾ ਵਾ। ਤੇ ਇਹ ਨਸਲਾਂ ਦੋ ਤਿੰਨ ਹੁੰਦੀਆਂ ਵਾ, ਇੱਕ ਕੜਕਨਾਥ ਹੁੰਦੀ ਆ, ਇੱਕ ਦੇਸੀ ਹੁੰਦੇ ਆ, ਇੱਕ ਬਲੈਲਰ ਹੁੰਦੇ ਆ। ਬਲੈਲਰ ਤਾਂ ਜਿਵੇਂ ਚਿੱਟੇ ਆਂਡੇ ਹੁੰਦੇ ਉਹਨਾਂ ਨੂੰ ਕਹਿੰਦੇ ਆ। ਕਈ ਹੁਣ ਜਿਹੜੇ ਚਿੱਟੇ ਆਂਡੇ ਆ ਉਹਨਾਂ ਨੂੰ ਉੱਪਰ ਰੰਗ ਕਰਕੇ ਵੇਚ ਦਿੰਦੇ ਵੀ ਇਹ ਦੇਸੀ ਆ, ਪਰ ਇਹ ਆਪਾਂ ਨੂੰ ਹੁਣ ਦਿਖ ਰਹੇ ਆ ਵੀ ਪਿਓਰ ਚੀਜ਼ ਆ, ਇਸੇ ਕਰਕੇ ਦੇਸੀ ਆਂਡਿਆਂ ਦੀ ਮੰਗ ਜ਼ਿਆਦਾ ਹੁੰਦੀ ਵੀਰੇ। ਆਪਣੇ ਸਿਆਲਾਂ ਚ ਆਂਡੇ ਨਹੀਂ ਰੁਕਦੇ ਦੇਸੀ।
ਭੈਣ ਜੀ, ਜੇਕਰ ਕਿਸੇ ਨੇ ਕੰਮ ਸ਼ੁਰੂ ਕਰਨਾ ਹੋਵੇ ਆਪਣੇ ਘਰੇ, ਜਿਵੇਂ ਤੁਸੀਂ ਕੀਤਾ ਵੀ ਕਿੰਨੇ ਘੱਟ ਤੋਂ ਘੱਟ ਕਿੰਨੇ ਤੋਂ ਸ਼ੁਰੂਆਤ ਹੋ ਸਕਦੀ ਹੈ?
ਹਾਂਜੀ, ਘੱਟ ਤੋਂ ਘੱਟ ਵੀਰੇ ਕੇਰਾਂ ਜੇ ਕਿਸੇ ਵੀ ਲੇਡੀਜ਼ ਨੇ ਸ਼ੁਰੂ ਕਰਨਾ ਤੇ ਕੇਰਾਂ ਦਾ 100 ਬੱਚਾ ਪਾ ਲਵੇ ਜੀ। ਉਹਦੇ ਵਿੱਚੋਂ ਵੀ ਆਪਣੇ ਵਧੀਆ ਕੇਅਰ ਕਰਨੀ, 21 ਦਿਨ ਹੀ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਇਹਨਾਂ ਦੀ ਬੱਚਿਆਂ ਦੀ, ਕਿਉਂਕਿ ਛੋਟੇ ਹੁੰਦੇ ਆ, ਪਾਣੀ ਪਿਲਾਉਣਾ ਉਹਨਾਂ ਨੂੰ, ਦਾਣੇ ਖਿਲਾਉਣੇ, ਤੇ ਬਸ 21 ਦਿਨਾਂ ਬਾਅਦ ਇਹ ਆਪ ਹੀ ਤੁਰਨ ਫਿਰਨ ਲੱਗ ਜਾਂਦੇ ਆ ਤੇ ਆਪਣੇ ਆਪ ਸੰਭਾਲਣ ਲੱਗ ਜਾਂਦੇ ਆ ਤੇ ਬੱਚੇ ਵਧੀਆ ਹੋ ਜਾਂਦੇ ਜੀ।
ਤੇ 100 ਬੱਚੇ ਦਾ ਕਿੰਨਾ ਕੁ ਖਰਚਾ ਆ ਜਾਂਦਾ?
100 ਬੱਚਾ ਵੀਰੇ, ਇੱਕ ਬੱਚਾ ਮੈਨੂੰ ਲੱਗਦਾ 35 ਕੁ ਰੁਪਏ ਦਾ ਪੈਂਦਾ ਵਾ ਜੇ ਆਪਾਂ ਲੈ ਕੇ ਆਉਂਦੇ ਆ, ਤੇ 100 ਬੱਚਾ ਉਸ ਹਿਸਾਬ ਨਾਲ ਤੁਸੀਂ ਹਾਂਜੀ, 3500 ਦਾ ਹੋ ਗਿਆ।
3500 ਰੁਪਏ ਦਾ ਹੋ ਗਿਆ।
ਤੇ ਬਾਕੀ ਇਹਨਾਂ ਦੇ ਦਾਣੇ ਹੁੰਦੇ ਆ ਜੀ ਥੋੜੇ ਮੋਟੇ, ਜ਼ਿਆਦਾ ਖਰਚਾ ਨਹੀਂ ਆਉਂਦਾਗਾ, ਜਿੰਨਾ ਆਪਾਂ ਖਰਚਾ ਕਰਦੇ ਆ ਉਦੋਂ ਜ਼ਿਆਦਾ ਹੀ ਮੋੜ ਜਾਂਦੇ ਆ ਆਪਾਂ ਨੂੰ।
ਤੇ ਇਹਨਾਂ ਦੀ ਰੱਖ ਰਖਾਵ ਕਿਵੇਂ ਕਰਨਾ ਪੈਂਦਾ? ਰੱਖ ਰਖਾਵ ਇਹਨਾਂ ਦਾ ਕੀ ਕੁਝ ਕਰਨਾ ਪੈਂਦਾ?
ਇੱਕ ਤਾਂ ਵੀਰੇ ਜਦੋਂ 21 ਦਿਨ ਦੇ ਸੰਭਾਲ ਲਏ ਆਪਾਂ, 2-2.5 ਮਹੀਨੇ ਤੋਂ ਬਾਅਦ ਆਪਾਂ ਇਹਨਾਂ ਦੀਆਂ ਕੱਲੀਆਂ ਚੁੰਝਾਂ ਕੱਟਣੀਆਂ ਹੁੰਦੀਆਂ।
ਜਦੋਂ 2-2.5 ਮਹੀਨੇ ਦੇ ਹੋ ਜਾਂਦੇ?
ਹਾਂਜੀ, ਕੱਲੀ ਚੁੰਝ ਕੱਟਣੀ ਆ ਆਪਾਂ, ਹੋਰ ਕੁਝ ਨਹੀਂ ਕਰਨਾਗਾ ਵੀਰੇ। ਤੇ ਜਦੋਂ ਚੁੰਝ ਕੱਟੀ ਗਈ, ਇੱਕ ਤਾਂ ਇਹ ਇੱਕ ਦੂਜੇ ਨੂੰ ਖਾਂਦੇ ਨਹੀਂਗੇ, ਕਿਉਂਕਿ ਇਹ ਚੁੰਝਾਂ ਨਾਲ ਲੜ ਲੜ ਕੇ ਇੱਕ ਦੂਜੇ ਦੇ ਜ਼ਖਮ ਕਰ ਦਿੰਦੇ, ਜ਼ਖਮ ਹੋ ਗਿਆ ਤੇ ਉਹ ਦੂਜੇ ਨੂੰ ਮਾਰਨ ਲੱਗ ਜਾਂਦੇ ਆ। ਆਪਾਂ ਬਸ ਕੱਲੀ ਚੁੰਝ ਕੱਟਣੀ ਹੈ, ਫਿਰ ਇਹਨਾਂ ਨੂੰ ਕੋਈ ਨੁਕਸਾਨ ਨਹੀਂਗਾ। ਇੱਕ ਇਹਨਾਂ ਦੀ ਆਉਂਦੀ ਆ ਲਾਲ ਦਵਾਈ, ਉਹ ਪਾਣੀ ਦੇ ਵਿੱਚ ਆਪਾਂ ਹਫ਼ਤੇ ਵਿੱਚ ਦੋ ਵਾਰੀ ਦੇ ਸਕਦੇ ਆ ਇਹਨਾਂ ਨੂੰ।
ਜਿਹੜੀ ਉਹ ਲਾਲ ਦਵਾਈ ਜਿਹੜੀ ਆਪਾਂ ਉਹ ਪਾਉਂਦੇ ਨੇ ਭਾਂਡਿਆਂ 'ਚ ਉਹ?
ਹਾਂਜੀ।
ਭਾਂਡੇ ਧੋਣ ਵਾਲੀ ਪੋਟਾਸ਼ੀਅਮ?
ਨਹੀਂ ਜੀ, ਉਹ ਅਲੱਗ ਹੁੰਦੀ ਹੈ ਲਾਲ ਦਵਾਈ, ਇਹਨਾਂ ਦੀ ਕੁੱਕੜਾਂ ਦੀ ਹੁੰਦੀ ਹੈ ਜੀ। ਉਹ ਪਾ ਸਕਦੇ ਆ, ਉਹਦੇ ਨਾਲ ਇਹਨਾਂ ਦੇ ਖੰਭ ਖੁੰਭ ਜਿਹੜੇ ਖਾਂਦੇ ਆ ਉਹ ਨਹੀਂ ਖਾਂਦੇ ਤੇ ਤੁਹਾਡੇ ਕੁੱਕੜਾਂ ਦੀ ਤੇ ਕੁੱਕੜੀਆਂ ਦੀ ਗਰੋਥ ਵਧੀਆ ਹੁੰਦੀ ਹੈ ਵੀਰੇ।
ਆਮ ਮਿਲ ਜਾਂਦੀ ਹੈ ਦਵਾਈ?
ਹਾਂਜੀ, ਆਮ ਹੀ ਬਸ 15-20 ਰੁਪਏ ਦੀ ਡੱਬੀ ਜੀ।
ਅੱਛਾ, ਆਮ ਦੁਕਾਨਾਂ ਤੋਂ ਵੀ ਮਿਲ ਜਾਂਦੀ, ਮੈਡੀਕਲ ਸਟੋਰਾਂ ਤੋਂ?
ਮਿਲ ਜਾਂਦੀ, ਮਿਲ ਜਾਂਦੀ।
ਤੇ ਇਹਦੀ ਟ੍ਰੇਨਿੰਗ ਜੇ ਲੈਣੀ ਹੋਵੇ ਤੁਸੀਂ, ਜੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਚਾਹਵੇ ਭਈ ਵੀ ਸਾਨੂੰ ਕੋਈ ਥੋੜੀ ਬਹੁਤ ਸਲਾਹ ਦੇ ਦਿਓ, ਫਿਰ ਤੁਸੀਂ ਦੇ ਦਿਓਗੇ?
ਹਾਂਜੀ, ਮੈਂ ਦੇ ਦੂੰਗੀ ਵੀਰੇ। ਮੈਂ ਹੁਣ ਨੰਬਰ ਲੈਣਾ ਇੱਕ ਤੇ ਮੈਂ ਉਹ ਸ਼ੋਅ ਕਰੂੰਗੀ ਤੇ ਜਿਹਨੇ ਵੀ ਕਿਸੇ ਨੇ ਵੀ ਆਪਣਾ ਮੁਰਗੀ ਫਾਰਮ ਚਲਾਉਣਾ ਵਾ ਜਾਂ ਕੁਝ ਵੀ ਇਹ ਸ਼ੁਰੂ ਕਰਨਾ ਕੰਮ, ਮੈਂ ਉਹਦੇ ਨਾਲ ਖੁਦ ਉਹਨੂੰ ਦੱਸਾਂਗੀ ਵੀ ਕਿੱਦਾਂ ਸ਼ੁਰੂ ਕਰਨਾ ਵਾ ਆਪਾਂ। ਬਾਕੀ ਛੋਟੇ ਹੁੰਦੇ ਬੱਚਿਆਂ ਦੀ ਵੀ ਆਪਾਂ ਵੀਡੀਓ ਬਣਾ ਕੇ ਪਾਵਾਂਗੇ, ਕਿਵੇਂ ਸੰਭਾਲਣਾ ਇਹਨਾਂ ਨੂੰ, ਕਿਵੇਂ ਕੀ ਕਰਨਾ ਵਾ।
ਤੇ ਭੈਣ ਜੀ, ਆਪਾਂ ਜੇਕਰ ਗੱਲ ਕਰੀਏ ਵੀ ਜਿਵੇਂ 2-2.5 ਮਹੀਨੇ ਇਹਨਾਂ ਦੀ ਬਹੁਤ ਦੇਖ ਰੇਖ ਕਰਨੀ ਪੈਂਦੀ ਹੈ, ਤੇ ਫਿਰ ਜਿਹੜਾ ਕੁੱਕੜ ਤੇ ਕੁਕੜੀ ਦਾ ਕੀ ਖਾਣਾ ਦਾਣਾ ਵੀ ਅੱਡ ਕਰਨਾ ਪੈਂਦਾ?
ਹਾਂਜੀ ਵੀਰੇ, ਕੁਕੜੀਆਂ ਨੂੰ ਥੋੜਾ ਜਿਹਾ ਟਾਈਮ ਜਦੋਂ ਹੋ ਜਾਂਦੀ ਹੈ ਇਹ 4 ਕੁ ਮਹੀਨੇ ਦੀ, ਉਦੋਂ ਇਹਨਾਂ ਨੂੰ ਆਂਡਿਆਂ ਵਾਲੀ ਖੁਰਾਕ ਪਾਉਣੀ ਪੈਂਦੀ ਆ।
ਅੱਛਾ, ਆਂਡਿਆਂ ਵਾਲੀ ਖੁਰਾਕ ਅੱਡ ਹੁੰਦੀ ਹੈ?
ਹਾਂਜੀ, ਇਕੱਲੇ ਆਂਡਿਆਂ ਵਾਲੀ ਪਾਉਣੀ ਆ ਆਪਾਂ ਖੁਰਾਕ। ਕੁੱਕੜਾਂ ਨੂੰ ਤਾਂ ਵੈਸੇ ਹੀ ਦਾਣੇ, ਜਿਵੇਂ ਆਹ ਕਣਕ ਦਾ ਝਾਰ ਹੋ ਗਿਆ, ਇਹ ਪਾਈ ਚੱਲੋ, ਚੌਲਾਂ ਦਾ ਝਾਰ ਹੋ ਗਿਆ, ਮੰਡੀ ਚੋਂ ਲਿਆਉਂਦੇ, ਉਹ ਪਾਈ ਜਾਓ, ਆਪਾਂ ਨੂੰ ਸਸਤਾ ਪੈਂਦਾ ਵਾ ਜੀ। ਬਾਕੀ ਇਹਨਾਂ ਦੀ ਖੁਰਾਕ ਆਪਾਂ ਘਰੇ ਵੀ ਫੀਡ ਤਿਆਰ ਕਰ ਸਕਦੇ ਆ ਇਹਨਾਂ ਨੂੰ ਰਲਾ ਕੇ, ਤੇ ਉਹ ਫੀਡ ਵੀ ਆਪਾਂ ਆਂਡਿਆਂ ਲਈ ਓਨਾ ਟਾਈਮ ਹੀ ਪਾਉਣੀ ਆ ਜਿੰਨਾ ਚਿਰ ਆਂਡੇ ਨਹੀਂ ਲਾਦੀਆਂ, ਬਾਅਦ ਚੋਂ ਬੰਦ ਕਰ ਦਿਓ, ਇਹਨਾਂ ਨੇ ਆਂਡੇ ਦੇ ਹੀ ਜਾਣੇ ਆ ਜੀ ਤੁਹਾਨੂੰ।
ਆਟੋਮੈਟਿਕਲੀ ਦੇਈ ਜਾਂਦੀ?
ਹਾਂਜੀ, ਉਹ ਓਨਾ ਚਿਰ ਹੀ ਖਰਚਾ ਜਿੰਨਾ ਚਿਰ ਆਂਡੇ ਨਹੀਂ ਦਿੰਦੀਆਂ, ਬਾਅਦ ਚੋਂ ਇਹਨਾਂ ਦਾ ਫੀਡ ਦਾ ਖਰਚਾ ਹੈ ਨਹੀਂ ਗਾ ਵੀਰੇ।
ਜਿਵੇਂ ਉਹ ਆਂਡਿਆਂ ਵਾਲੀ ਖੁਰਾਕ ਹੈ ਜਿਹੜੀ ਦੇਣੀ ਪੈਂਦੀ ਹੈ, ਉਹ ਬਾਜ਼ਾਰੋਂ ਆਮ ਮਿਲ ਜਾਂਦੀ ਹੈ?
ਹਾਂਜੀ ਹਾਂਜੀ ਵੀਰੇ, ਮਿਲ ਜਾਂਦੀ ਹੈ, ਵਧੀਆ ਆਸਾਨੀ ਨਾਲ ਮਿਲ ਜਾਂਦੀ ਹੈ ਵੀਰੇ। ਹਾਂਜੀ।
ਆਮ ਦੁਕਾਨਾਂ ਤੋਂ ਮਿਲ ਜਾਂਦੀ ਹੈ?
ਹਾਂਜੀ ਹਾਂਜੀ, ਫੀਡ ਵਾਲੀ ਦੁਕਾਨ ਤੋਂ।
ਭੈਣ ਜੀ, ਜੇਕਰ ਹੁਣ ਆਪਾਂ ਗੱਲ ਕਰੀਏ ਵੀ ਜਦੋਂ ਕੋਈ ਬੰਦਾ 100 ਬੱਚਾ ਪਾ ਲੈਂਦਾ, ਉਹਨੂੰ ਏਰੀਆ ਕਿੰਨਾ ਕੁ ਚਾਹੀਦਾ?
ਹਾਂਜੀ, ਏਰੀਆ ਵੀਰੇ 12 ਬਾਏ 12 ਦਾ ਕਮਰਾ ਬਹੁਤ ਆ ਇੱਕ 100 ਬੱਚੇ ਨੂੰ ਤਾੜਨ ਲਈ। ਬਾਕੀ ਇਹਨਾਂ ਨੂੰ ਫਿਰਨ ਨੂੰ ਥੋੜੀ ਜਿਹੀ ਜਗ੍ਹਾ ਜਿਵੇਂ ਆਹ ਆਪਣੀ ਆ ਖੁੱਲੀ ਚਾਹੀਦੀ ਆ ਵੀ ਇਹ ਤੋਰਾ ਫੇਰਾ ਕਰ ਸਕਣ। ਜਿੰਨਾ ਇਹ ਤੋਰਾ ਫੇਰਾ ਕਰਨਗੇ ਓਨਾ ਇਹਨਾਂ ਦੀ ਗਰੋਥ ਜ਼ਿਆਦਾ ਹੋਊਗੀ। ਹੁਣ ਆਪਣੇ ਕੋਲ ਤਾਂ ਬੱਚੇ ਜ਼ਿਆਦਾ ਸੀਗੇ ਤੇ ਆਹ ਆਪਣੀ ਜਗ੍ਹਾ ਜ਼ਿਆਦਾ ਵਾ, ਇਹਨਾਂ ਨੂੰ 100 ਬੱਚੇ ਨੂੰ 12 ਬਾਏ ਦਾ 12 ਕਮਰਾ ਵਧੀਆ ਵਾ। ਜਦੋਂ ਇਹ ਆਪਾਂ ਛੋਟੇ ਹੋਏ ਪਾਏ ਆ, ਉਦੋਂ ਇਹਨਾਂ ਦੇ ਰਖਨੇ ਬਣਾ ਦਿਓ, 20-20 ਇੱਕ ਰਖਨੇ 'ਚ ਹੋਵੇ ਬੱਚਾ, ਵੀ ਤੁਰੇ ਫਿਰਦੇ ਰਹਿਣ। ਜਦੋਂ ਇਹ ਬੱਚੇ ਇਕੱਠੇ ਵੀ ਹੋ ਜਾਂਦੇ ਆ ਤੇ ਇੱਕ ਦੂਜੇ ਨੂੰ ਖਰਾਬ ਕਰਦੇ ਆ। ਖੁੱਲੇ ਖੁੱਲੇ ਹੋਣਗੇ ਓਨੇ ਵਧੀਆ ਰਹਿਣਗੇ, ਇਹਨਾਂ ਦਾ ਕੋਈ ਇੰਨੀ ਆਪਾਂ ਨੂੰ ਸਾਂਭ ਸੰਭਾਲ 'ਚ ਦਿੱਕਤ ਨਹੀਂ ਆਉਂਦੀ ਵੀਰੇ।
ਤੇ ਮੌਸਮ ਦੇ ਫਰਕ ਨਾਲ ਫਰਕ ਪੈਂਦਾ ਇਹਨਾਂ ਦਾ, ਗਰਮੀ ਸਰਦੀ ਦਾ?
ਗਰਮੀ 'ਚ ਵੀਰੇ ਜ਼ਿਆਦਾ ਵੀ ਗਰਮੀ 'ਚ ਨਾ ਕੱਢੋ ਇਹਨਾਂ ਨੂੰ। ਸਵੇਰ 2 ਘੰਟੇ ਛੱਡ ਤੇ, ਸ਼ਾਮ ਨੂੰ ਛੱਡ ਤੇ, ਤੇ ਦੁਪਹਿਰ ਦੇ ਟਾਈਮ ਇਹਨਾਂ ਨੂੰ ਖੁੱਡੇ 'ਚ ਹੀ ਰੱਖੋ।
ਤੇ ਪਾਣੀ ਦਾ ਖਾਸ ਧਿਆਨ ਰੱਖਣਾ ਪੈਂਦਾ ਵੀਰੇ ਇਹਨਾਂ ਦਾ।
ਜਿਵੇਂ ਹੁਣ ਇਹ ਖੁੱਲੇ ਫਿਰਦੇ ਆ, ਫਿਰ ਤੁਸੀਂ ਗਰਮੀਆਂ 'ਚ ਇਹਨਾਂ ਨੂੰ ਅੰਦਰ ਤਾੜ ਦਿੰਦੇ ਹੋ ਖੁੱਡਿਆਂ 'ਚ?
ਹਾਂਜੀ, ਗਰਮੀ 'ਚ ਬਸ ਸ਼ਾਮ ਨੂੰ ਇਹਨਾਂ ਨੂੰ 2 ਘੰਟੇ ਤੇ ਸਵੇਰ ਦੇ ਠੰਡੇ ਠੰਡੇ 2 ਘੰਟੇ, ਬਾਕੀ ਟਾਈਮ ਉੱਪਰ ਇਹਨਾਂ ਦੇ ਪੱਖਾ ਚੱਲਦਾ ਹੁੰਦਾ ਤੇ ਇਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਵੀਰੇ।
ਇਹਨਾਂ ਨੂੰ ਜਿਵੇਂ ਇਹ ਤੁਰੇ ਫਿਰਦੇ ਆ, ਇਹਨਾਂ ਨਾਲ ਵੀ ਅੰਡੇ ਦੀ ਕੁਆਲਿਟੀ 'ਚ ਵੀ ਫਰਕ ਪੈਂਦਾ?
ਹਾਂਜੀ,
ਜਿਵੇਂ ਜਿਵੇਂ ਆਪਾਂ ਪੋਲਟਰੀ ਫਾਰਮ ਵਾਲੇ ਅੰਡੇ ਲਿਆਉਂਦੇ ਆ, ਉਹ ਬੱਝੇ ਹੁੰਦੇ ਆ, ਉਹ ਬਹੁਤ ਕਿੰਨੇ ਹਜ਼ਾਰਾਂ ਦੀ ਗਿਣਤੀ 'ਚ ਹੁੰਦੇ ਆ।
ਇਕੱਠੇ ਜੇ ਹੁੰਦੇ ਆ। ਹਾਂਜੀ, ਇਕੱਠੇ ਹੁੰਦੇ ਆ ਵੀਰੇ। ਇੱਕ ਤਾਂ ਹੁਣ ਜਿਵੇਂ ਕਹਿ ਦਈਏ ਨਾ, ਇੱਕ ਬੰਦਾ ਮੰਜੇ ਤੇ ਜੁੜਿਆ ਬੈਠਾ ਵਾ ਵੀ ਉਹਦੇ ਸਰੀਰ ਉਵੇਂ ਕੰਮ ਨਹੀਂ ਕਰਦਾਗਾ, ਹਾਰਮੋਨਸ ਕੰਮ ਨਹੀਂ ਕਰਦੇਗੇ, ਉਵੇਂ ਹੀ ਇਹਨਾਂ ਦਾ ਹੁਣ ਇਹ ਜਿੰਨਾ ਖੁੱਲਾ ਫਿਰਨਗੇ ਉਨੇ ਹੀ ਇਹਨਾਂ 'ਚ ਤਾਕਤ ਆਊਗੀ, ਖਾਣ 'ਚ ਵੀ ਵਧੀਆ ਬਣਨਗੇ ਤੇ ਬਾਕੀ ਮੁਰਗੀਆਂ ਦੇ ਆਂਡਿਆਂ ਦੀ ਕੁਆਲਿਟੀ ਵੀ ਵਧੀਆ ਹੋਊਗੀ ਵੀਰੇ।
ਹੂੰ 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 ਹੂੰ। ਤੇ ਭੈਣ ਜੀ, ਅੰਡੇ ਦਾ ਰੇਟ ਜੇਕਰ ਤੁਹਾਡੇ ਕੋਲੇ ਕੋਈ ਲੈਣ ਆਉਂਦਾ ਵੀ ਤੁਸੀਂ ਕਿਵੇਂ ਦਿੰਦੇ ਹੋ, ਕਿੰਨੇ ਕਿੰਨੇ ਰੁਪਏ ਦਾ ਅੰਡਾ ਵਿਕ ਜਾਂਦਾ?
ਵੀਰੇ ਹੁਣ ਜਿੰਨਾ ਚਿਰ ਤਾਂ ਸਿਆਲ ਰਿਹਾ, ਓਨਾ ਚਿਰ ਤਾਂ ਮੇਰੇ ਤੋਂ ਕਸਟਮਰ ਮੁੜਦੇ ਰਹੇ ਆ, ਕਿਉਂਕਿ ਮੇਰੇ ਕੋਲ ਆਂਡੇ ਸਾਰੇ ਲੱਗ ਜਾਂਦੇ ਸੀ 12 ਵਜੇ ਤੋਂ ਪਹਿਲਾਂ ਪਹਿਲਾਂ ਸੁਬਾਹ ਦੇ।
ਹਾਂ। ਹੂੰ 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 ਹੂੰ
ਤੇ ਜਿਹੜੀ ਹੁਣ ਗਰਮੀ ਆ, ਹੁਣ ਗਰਮੀ 'ਚ ਵੀ ਆਂਡੇ ਹੁਣ ਮੇਰੇ ਵਿਕ ਚੁੱਕੇ ਆ, ਹੁਣ ਸਾਰੇ ਹਜੇ ਵਿਕ ਰਹੇ ਆ ਜੀ।
ਹੂੰ ਹੂੰ
ਤੇ ਗਾਂਹ ਗਰਮੀ 'ਚ ਮੈਂ ਬੇਕਰੀ ਵਾਲਿਆਂ ਨਾਲ ਕਨੈਕਟ ਕਰ ਲੈਣਾ ਵਾ ਤੇ ਰੇਹੜੀਆਂ ਵਾਲਿਆਂ ਨਾਲ ਕਰ ਲੈਣਾ, ਕਿਉਂਕਿ ਆਂਡੇ ਦੀ ਤਾਂ ਮੰਗ ਜੀ ਰਹਿੰਦੀ ਆ, ਗਰਮੀ ਹੋਵੇ ਸਰਦੀ ਹੋਵੇ ਆਂਡੇ ਤਾਂ ਖਾਂਦੇ ਆ, ਖਾਸ ਕਰਕੇ ਜਿੰਮ ਵਾਲੇ ਮੁੰਡੇ ਉਹ ਤਾਂ ਖਾਂਦੇ ਹੀ ਖਾਂਦੇ ਆ ਵੀਰੇ।
ਹੂੰ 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 ਹੂੰ। ਤੇ ਭੈਣ ਜੀ, ਇੱਕ ਲੋਕਾਂ ਨੂੰ ਵਹਿਮ ਆ ਵੀ ਅੰਡਾ ਵੀ ਮਾਸ ਹੁੰਦਾ ਜਾਂ ਵੀ ਹਨਾ ਵੀ ਦੇਸੀ ਅੰਡਾ ਨਹੀਂ, ਕੁਛ ਵਿਗਿਆਨੀ ਕਹਿੰਦੇ ਵੀ ਅੰਡਾ ਤਾਂ ਕੋਈ ਗੱਲ ਨਹੀਂ, ਖਾ ਲੈਣਾ ਚਾਹੀਦਾ।
ਉਹਦਾ ਮੈਂ ਨਾ ਉਹ ਵੀਰੇ ਨਾਲ ਆਇਆ ਸੀ ਉਦੋਂ ਤਾਂ ਫਿਰ ਕਿਹੜਾ ਤਾਂ ਮੈਂ ਆ ਗਿਆ ਸੀ, ਫਿਰ ਕਿਹਾ ਗੱਡੀ ਦਾ ਕਰਕੇ ਕਰਤਾ ਇੰਤਜ਼ਾਮ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੀਰੇ ਹਰੇਕ ਬੰਦੇ ਦੀ ਅਲੱਗ-ਅਲੱਗ ਹੁੰਦੀ ਆ ਵੀ ਸੋਚ, ਵੀ
ਮੈਂ ਫਿਰ ਤਾਰਾ ਜੀ ਤੋਂ ਬਾਅਦ ਚ ਕਰ ਲਾਂਗੇ।
ਹੂੰ
ਕੋਈ ਸ਼ਾਕਾਹਾਰੀ ਹੁੰਦਾ, ਕੋਈ ਨਾਨ ਵੈਜ ਹੁੰਦਾ, ਕਈ ਹੁਣ ਖਾਣ ਪੀਣ ਦੇ ਸ਼ੌਕੀਨ ਨੇ ਵੀਰੇ, ਆਪਾਂ ਕਿਸੇ
ਹੂੰ ਹੂੰ
ਨਹੀਂ, ਮੈਨੂੰ ਐ ਸੀ ਚੱਲ ਮੈਂ ਕਿਹਾ ਜੇ ਕਈ ਵਾਰੀ ਅੱਗੇ ਪਿੱਛੇ ਹੋ ਜਾਂਦਾ, ਕੋਈ ਵਧੀਆ ਪੁੱਛ ਲੈਂਦਾ।
ਨੂੰ ਕਹਿ ਨਹੀਂ ਸਕਦੇ ਵੀ ਤੁਸੀਂ ਖਾਓ ਜਾਂ ਮੰਨ ਲਓ ਜੋਰੀ ਲਾ ਨਹੀਂ ਸਕਦੇ। ਹਰੇਕ ਬੰਦੇ ਦਾ ਸ਼ੌਂਕ ਹੁੰਦਾ ਵੀ ਮੈਂ ਆਹ ਚੀਜ਼ ਖਾਣੀ ਆ।
ਹੂੰ। ਭੈਣ ਜੀ, ਤੁਹਾਨੂੰ ਵੈਸੇ ਇੱਕ ਗੱਲ ਹੈ, ਕੁੱਕੜਾਂ ਦੇ ਨਾਲ ਨਾਲ ਇੱਕ ਛੋਟਾ ਕੁੱਕੜ ਵੀ ਸੰਭਾਲਣਾ ਪੈਂਦਾ ਨਾ।
ਤੇ ਇਸ
ਤਾਂ ਕਰਦੇ ਸੀ Jaagmeet ਦੀ।
ਹਾਂਜੀ ਹਾਂਜੀ, ਇਹਨਾਂ ਦਾ ਜ਼ਿਆਦਾ ਜੀ।
ਹਾਂ। ਤੇ ਅੱਛਾ ਜੀ, ਆਪਾਂ ਵੀ ਗੱਲ ਕਰੀਏ
ਹਾਂਜੀ।
ਹਾਂਜੀ,
ਵੀ ਉਹ ਕੋਈ ਗੱਲ ਨੀ ਵੀ ਮਤਲਬ ਖਾ ਸਕਦੇ ਆ ਇਹਨੂੰ, ਐਡਾ ਕੋਈ ਚੱਕਰ ਨਹੀਂ।
ਤੇ ਨਹੀਂ ਕੋਈ ਚਾਹੀਦਾ ਹੀ ਹੈ, ਇਕੱਲੇ ਦਾ ਕੰਮ ਆਪਣਾ ਤਾਂ ਨਿਕਲਣਾ ਨਹੀਂ ਅੱਜ।
ਨਹੀਂ ਕੋਈ ਚੱਕਰ ਨਹੀਂ ਵੀਰੇ, ਜਿਹਨੇ ਹੁਣ ਖਾਣਾ ਵਾ, ਜਿਹੜਾ ਸ਼ੌਕੀਨ ਆ ਉਹਨੂੰ ਆਪਾਂ ਰੋਕ ਨਹੀਂ ਸਕਦੇ ਵੀ।
ਹੂੰ। ਨਹੀਂ, ਇਹਦਾ ਫਾਇਦਾ ਕੁਛ ਹੁੰਦਾ? ਫਾਇਦਾ?
ਹਾਂਜੀ, ਉਹੀ ਸੀ ਮੈਂ ਬਹਾਨੇ ਨਾਲ ਚੀਜ਼ ਲੱਗ ਜੂਗੀ ਕੰਮ ਜੂਗਾ।
ਹਾਂਜੀ, ਫਾਇਦਾ ਹੁੰਦਾ ਵੀ ਹੁਣ ਜ਼ਿਆਦਾ ਜਿਵੇਂ ਜਿਮ ਵਾਲੇ ਬੱਚੇ ਆ ਜੀ, ਉਹ ਨਾਨ ਵੈਜ ਹੀ ਖਾਂਦੇ ਆ ਜ਼ਿਆਦਾ। ਆਪਾਂ ਨੂੰ ਸਾਰਿਆਂ ਨੂੰ ਪਤਾ, ਜ਼ਿਆਦਾ ਮਰੀਜ਼ ਹੁੰਦੇ ਆ, ਡਾਕਟਰ ਉਹਨਾਂ ਨੂੰ ਇਹੀ ਚੀਜ਼ਾਂ ਦੱਸਦੇ ਵੀ ਤੁਸੀਂ ਨਾਨ ਵੈਜ ਖਾਓ ਤਾਂ ਤੁਹਾਡੇ 'ਚ ਤਾਕਤ ਆਊਗੀ, ਕਿਉਂਕਿ ਇਹਨਾਂ ਨੇ ਹਰੀਆਂ ਚੀਜ਼ਾਂ ਖਾਣੀਆਂ ਵੀਰੇ, ਹਰੀਆਂ ਤੇ ਕੁਆਲਿਟੀ ਵਧੀਆ ਜਿਹੜੀਆਂ ਚੀਜ਼ਾਂ ਹੁੰਦੀਆਂ, ਕਣਕ
ਹੂੰ ਹੂੰ ਹੂੰ
ਬਸ ਸੌਖਾ ਹੋ ਜਾਂਦਾ ਉਹਦੇ ਨਾਲ।
ਦਾਣੇ ਖਾ ਕੇ ਇਹਨਾਂ ਦੀ ਗਰੋਥ ਵਧੀਆ ਹੁੰਦੀ ਆ, ਤੇ ਉਹੀ ਜਦੋਂ ਆਪਾਂ ਖਾਵਾਂਗੇ ਤੇ ਆਪਾਂ ਨੂੰ ਵੀ ਉਹੀ ਲਾਹੇਮੰਦ ਹੋਊਗੀ ਵੀਰੇ।
ਹੂੰ ਹੂੰ।
ਬਿਲਕੁਲ।
ਤੇ ਭੈਣ ਜੀ, ਜਿਵੇਂ ਜੇਕਰ ਆਪਾਂ ਦੇਖੀਏ ਵੀ ਇੱਕ ਮੁਰਗਾ ਕਿੰਨੇ ਦਾ ਵਿਕ ਜਾਂਦਾ ਖਾਣ ਵਾਲਾ, ਪੂਰਾ ਤਿਆਰ ਕਿੰਨੇ ਦਿਨਾਂ ਚ ਹੋ ਜਾਂਦਾ?
ਬਸ ਮੀਟਾ ਕਰੀ ਜਾਂਦਾ, ਮੈਂ ਕੰਮ ਲੈ ਕੇ
ਮੁਰਗਾ ਵੀਰੇ 6 ਮਹੀਨੇ ਲੱਗ ਜਾਂਦੇ ਆ।
6 ਮਹੀਨਿਆਂ ਚ
ਠੀਕ ਹੈ।
ਹਾਂਜੀ, ਤਿਆਰ ਹੋ ਜਾਂਦਾ ਵੀਰੇ।
ਵੇਚਣ ਲਈ ਤਿਆਰ ਹੋ ਜਾਂਦਾ। ਹੂੰ।
ਹਾਂਜੀ
ਮਤਲਬ ਜਿਵੇਂ ਹੁਣ ਗਰਮੀਆਂ ਆਉਣਗੀਆਂ, ਤੁਸੀਂ ਬੱਚੇ ਕਢਾ ਲਏ, ਜਿੰਨੇ ਮੁਰਗੇ ਹੋਣਗੇ ਉਹ ਅਗਲੇ ਸਾਲ ਤੱਕ ਤਿਆਰ ਰਹਿਣਗੇ।
ਹਾਂਜੀ ਹਾਂਜੀ, ਆਹ ਮੁਰਗੇ ਤਾਂ ਵੀਰੇ ਹੁਣ ਨਿਕਲ ਜਾਣਗੇ ਆਪਣੇ, ਥੋੜੇ ਹੀ ਰਹਿ ਗਏ, ਅੱਜ 12 ਚੱਕੇ ਗਏ ਆ ਮੁਰਗੇ, ਤੁਹਾਡੇ ਤੋਂ ਪਹਿਲਾਂ ਪਹਿਲਾਂ ਹੀ ਲੈ ਕੇ ਗਏ ਆ।
ਹੂੰ ਹੂੰ
ਤੇ ਆ ਜਿਹੜੇ ਰਹਿ ਗਏ ਆ ਇਹ ਵੀ ਚੱਕੇ ਜਾਣਗੇ ਥੋੜੇ ਦਿਨਾਂ 'ਚ। ਤੇ ਮੁਰਗੀਆਂ ਮੈਂ ਰੱਖੂੰਗੀ, ਇਹ 5 ਸਾਲ ਤੱਕ ਮੇਰੀਆਂ ਚੱਲਣਗੀਆਂ, ਕਿਉਂਕਿ ਮੁਰਗੀ ਦੀ ਇੱਕ ਦੀ ਮਨਿਆਦ 5 ਸਾਲ ਹੁੰਦੀ ਹੈ।
5 ਸਾਲ।
ਹਾਂਜੀ।
ਤੇ ਇਹ ਤਾਂ ਫਿਰ ਬਹੁਤ ਫਾਇਦੇ ਵਾਲੀ ਗੱਲ ਹੋ ਗਈ ਵੀ ਆਪਾਂ 35 ਰੁਪਏ ਦਾ ਲਿਆ ਕੇ ਇੱਕ ਪੰਜ ਛੇ ਜਾਨਵਰ ਹੈ ਨਾ, 5 ਸਾਲ ਲਈ ਇਨਕਮ ਹੋ ਜਾਂਦੀ ਹੈ।
ਹਾਂਜੀ, 5 ਸਾਲ ਲਈ ਆਪਾਂ ਤੇ ਹਾਂਜੀ ਹਾਂਜੀ।
ਤੇ ਭੈਣ ਜੀ, ਇਨਕਮ ਦੱਸੋ ਵੀ ਕਿੰਨੀ ਹੋ ਜਾਂਦੀ ਹੈ ਆਰਾਮ ਨਾਲ ਤੁਹਾਨੂੰ?
ਇਨਕਮ ਵੀਰੇ ਹੁਣ ਤੱਕ ਮੈਂ ਤੁਹਾਨੂੰ 70,000 ਤੱਕ ਕਮਾ ਲਿਆ ਵਾ ਮੈਂ, ਇਹਨਾਂ ਖਰਚਾ ਕੱਢ ਕੇ ਸਾਰਾ ਕੁਝ ਵੀ 70,000 ਰੁਪਇਆ ਕਮਾ ਲਿਆ ਵਾ।
ਹੂੰ ਹੂੰ
ਬਾਕੀ ਜਿਹੜੇ ਹੁਣ ਰੋਜ਼ ਦੇ ਖਰਚਾ ਹੁੰਦਾ ਵਾ ਵੀ ਰੋਜ਼ ਦੇ ਵਿਕਦੇ ਆ, ਉਹ ਹਜੇ ਮੈਂ ਵਿੱਚ ਐਡ ਨਹੀਂ ਕੀਤੇ ਵੀ ਕਿੰਨੇ ਹੋ ਗਏ ਆ ਕਿੰਨੇ ਨਹੀਂ ਹੋਏ, ਪਰ ਇਹਨਾਂ ਚੋਂ ਰੋਜ਼ ਦਾ ਡੇਲੀ ਦਾ ਆਪਣਾ ਖਰਚਾ ਨਿਕਲੀ ਜਾਂਦਾ ਤੇ ਆਰਾਮ ਨਾਲ ਬਚਾਈ ਵੀ ਜਾਂਦੇ ਆ ਵੀਰੇ ਪੈਸੇ।
ਹੂੰ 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 ਹੂੰ
ਬਾਕੀ ਆ ਮੁਰਗੀਆਂ ਤਾਂ ਮੇਰੇ ਕੋਲ ਬਚੀਆਂ ਰਹਿ ਜਾਣੀਆਂ, ਮੁਰਗੇ ਸਾਰੇ ਨਿਕਲ ਕੇ ਮੈਨੂੰ 50-60 ਹਜ਼ਾਰ ਰੁਪਇਆ ਹੋਰ ਬਣ ਜੂਗਾ ਵੀਰੇ ਇਹਨਾਂ ਚੋਂ।
ਹੂੰ ਮਤਲਬ ਬੱਚਤ ਦੀ ਬੱਚਤ ਹੈ, ਮੁਰਗੀਆਂ ਦਾ ਫਾਇਦਾ 5 ਸਾਲ ਤੱਕ ਚੱਲੀ ਜਾਣੀ ਆ, ਤੁਸੀਂ ਇਹਨਾਂ ਨੂੰ ਵੀ ਅੱਗੇ ਵਧਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਵਧਾ ਸਕਦੇ ਹਾਂ ਵੀਰੇ। ਹੁਣ ਅਗਲੇ ਸਾਲ ਜਿਹੜੇ ਬੱਚੇ ਪਾਵਾਂਗੇ ਉਹਨਾਂ ਚੋਂ ਫਿਰ ਮੁਰਗੀਆਂ ਬਣ ਜਾਣਗੀਆਂ, ਉਹ ਵੀ ਰੱਖ ਲੂੰਗੀ ਮੈਂ, ਤੇ ਮੇਰੀਆਂ ਮੁਰਗੀਆਂ ਹੀ 300-250 ਹੋ ਜਾਣਗੀਆਂ।
ਹੂੰ ਮਤਲਬ ਜਿਵੇਂ ਗਰਮੀਆਂ ਹੋਣਗੀਆਂ, ਉਹਦੇ ਚ ਜੇ ਮੰਨ ਲਓ ਵੀ ਤੁਹਾਡੀ ਇੱਕ ਟਰੇ ਬਚ ਗਈ, ਤੁਸੀਂ ਉਹਦੇ ਬੱਚੇ ਕਢਾ ਸਕਦੇ ਹੋ।
ਬੱਚੇ ਕਢਾ ਸਕਦੇ ਹਾਂ ਵੀਰੇ।
ਹਰ ਰੋਜ਼ ਤੁਸੀਂ ਫਿਰ ਬਹੁਤ ਵਧਾ ਸਕਦੇ ਹੋ, ਹੁਣ ਤੁਹਾਨੂੰ ਖਰੀਦਣਾ ਵੀ ਨਹੀਂ ਪੈਣਾ ਕੰਮ।
ਹਾਂਜੀ, ਵਧਾ ਸਕਦੇ ਹਾਂ। ਹਾਂਜੀ ਹਾਂਜੀ।
ਹੂੰ
ਹੁਣ ਤਾਂ ਵੀਰੇ ਮਸ਼ੀਨ ਲਿਆ ਕੇ ਅਸੀਂ ਆਪਣੇ ਬੱਚੇ ਹੀ ਕੱਢਿਆ ਕਰਾਂਗੇ, ਉਹਦੇ ਨਾਲ ਨਾਲੇ ਤਾਂ ਸਾਡੇ ਆਂਡਿਆਂ ਦੀ ਵਧੀਆ ਸਾਨੂੰ ਆਪ ਹੀ ਦੇਸੀ ਮਾਲ ਮਿਲ ਜੂਗਾ, ਕਿਉਂਕਿ ਅਸੀਂ ਕਿਸੇ ਤੋਂ ਮੰਗਵਾਉਣ ਨਾਲ ਆਪਦੇ ਹੀ ਦੇਸੀ ਬੱਚੇ ਕੱਢ ਕੇ, ਦੇਸੀ ਆਂਡੇ ਆ ਘਰ ਦੇ, ਤੇ ਦੇਸੀ ਬੱਚੇ ਕੱਢ ਕੇ ਗਾਂਹ ਅਸੀਂ ਦੇਸੀ ਬੱਚੇ ਵੀ ਵੇਚ ਸਕਦੇ ਹਾਂ।
ਹੂੰ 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 ਹੂੰ
ਹੁਣ ਮੇਰੇ ਕੋਲ ਗਾਹਕ ਆਏ ਸੀ, ਉਹ ਕਹਿੰਦੇ ਸਾਨੂੰ ਦੇਸੀ ਬੱਚੇ ਚਾਹੀਦੇ ਵੀ ਅਸੀਂ ਵੀ ਸ਼ੁਰੂ ਕਰਨਾ ਵਾ, ਵੀ ਬੱਚੇ ਪਾਉਣੇ ਆ ਅਸੀਂ, ਸਾਨੂੰ ਬੱਚੇ ਦਿਓ।
ਹਾਂ।
ਤੇ ਹੁਣ ਉਹ ਬੱਚੇ ਦੇਸੀ ਆਂਡੇ ਆਪਣੇ ਲੱਗ ਜਾਣਗੇ ਤੇ ਨਾਲ ਬੱਚੇ ਬਣ ਜਾਣਗੇ ਜੀ।
ਹੂੰ ਜੇਕਰ ਤੁਸੀਂ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਭੈਣ ਆਪਣਾ ਨੰਬਰ ਦੱਸ ਦਿੰਦੇ ਆ, ਤੇ ਦੱਸੋ ਭੈਣ ਜੀ ਤੁਹਾਡਾ ਨੰਬਰ ਕੀ ਹੈ, ਵੀ ਜੇਕਰ ਤੁਹਾਡੇ ਨਾਲ ਕੋਈ ਸੰਪਰਕ, ਚਾਹੇ ਬੱਚੇ ਲੈਣੇ ਹੋਣ, ਚਾਹੇ ਅੰਡੇ ਲੈਣੇ ਹੋਣ, ਚਾਹੇ ਮੁਰਗੇ, ਕਿਸੇ ਵੀ ਤਰੀਕੇ ਦੇ ਲਈ ਇਹ ਤੁਹਾਡੇ ਲਈ ਤਿਆਰ ਹੈ। ਤੁਸੀਂ ਜੇਕਰ ਇਹਨਾਂ ਤੋਂ ਸਲਾਹ ਵੀ ਲੈਣਾ ਚਾਹੁੰਦੇ ਹੋ ਤਾਂ ਸਲਾਹ ਵੀ ਦੇ ਸਕਦੇ ਆ।
ਹਾਂਜੀ ਵੀਰੇ, ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਜੈਤੋ ਸ਼ਹਿਰ ਦੇ ਨਾਲ ਢਾਣੀ ਆ ਇੱਕ ਕੋਠੇ ਸੰਪੂਰਨ ਸਿੰਘ ਵਾਲੇ, ਉੱਥੇ ਰਹਿੰਦੀ ਆ ਜੀ। ਮੇਰੇ ਹਸਬੈਂਡ ਦਾ ਨੰਬਰ 8427507692 ਆ। ਜੇ ਕਿਸੇ ਨੂੰ ਵੀ ਦੇਸੀ ਆਂਡੇ ਜਾਂ ਦੇਸੀ ਮੁਰਗੇ ਚਾਹੀਦੇ ਆ ਤੇ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਬਾਕੀ ਕਿਸੇ ਨੇ ਜੇ ਬੱਚੇ ਪਾਉਣੇ ਆ ਤਾਂ ਕੋਈ ਸਲਾਹ ਲੈਣੀ ਆ, ਉਹ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਆ। ਮੈਂ ਉਹਨਾਂ ਨੂੰ ਵਧੀਆ ਜਾਣਕਾਰੀ ਦਊਂਗੀ, ਜਿਹਦੇ ਨਾਲ ਜਿਹੜੀਆਂ ਗ੍ਰਹਿਣੀਆਂ ਜਾਂ ਜਿਹੜਿਆਂ ਦਾ ਕੋਈ ਵਪਾਰ ਨਹੀਂ ਚੱਲ ਰਿਹਾ, ਉਹ ਵੀ ਆਪਣਾ ਕੰਮ ਚਲਾ ਸਕਦੇ ਆ। ਧੰਨਵਾਦ ਜੀ।
ਤੇ ਇੱਥੇ ਪਹੁੰਚਣਾ ਬਹੁਤ ਸੌਖਾ ਹੈ। ਜਦੋਂ ਤੁਸੀਂ ਜੈਤੋ ਆਉਂਗੇ ਤਾਂ ਤੁਸੀਂ ਕਹਿਣਾ ਕਿ ਅਸੀਂ ਬਸ਼ਨੰਦੀ ਵਾਲੇ ਫਾਟਕ ਜਾਣਾ, ਕਿਉਂਕਿ ਫਾਟਕ ਇੱਥੇ ਦੋ ਹੈ। ਬਸ਼ਨੰਦੀ ਵਾਲੇ ਫਾਟਕ ਤੋਂ ਤੁਸੀਂ ਆਉਂਗੇ, ਸਿੱਧਾ ਸੜਕੇ ਸੜਕ ਤੁਰਿਆ ਆਉਣਾ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ, ਬਾਹਰ ਮੁਰਗੇ ਹੋਣਗੇ, ਬਾਹਰ ਇਹਨਾਂ ਭੈਣ ਦਾ ਪੋਲਟਰੀ ਫਾਰਮ ਸਾਫ਼ ਦਿਖਾਈ ਦਿੰਦਾ, ਤੇ ਤੁਸੀਂ ਇੱਥੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਭੈਣ ਜੀ, ਤੁਸੀਂ ਤੁਹਾਡਾ ਅਣਮੁੱਲਾ ਟਾਈਮ ਸਾਨੂੰ ਫੇਰ ਦੁਬਾਰਾ ਦਿੱਤਾ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ, ਕੋਈ ਗੱਲ ਨੀ।
ਸਤਿ ਸ਼੍ਰੀ ਅਕਾਲ।